ਗੱਲ ਜਿਹੜੀ ਸੱਚ ਹੈ, ਇੱਕ ਗੱਲ ਸੱਚ ਹੈ ਵੀ ਪੈਸਾ ਹਰ ਇੱਕ ਇਨਸਾਨ ਦੇ ਕੋਲ ਹੈ, ਪੈਸਾ ਸਾਰਿਆਂ ਦੇ ਕੋਲ ਹੈ, ਪਰ ਪੈਸਾ ਕੱਢਣ ਦੇ ਲਈ ਨਾ ਬੁਲਟ ਦੇ ਪੇਟਮ ਜਿਹੜਾ ਦਿਲ ਚਾਹੀਦਾ ਹੈ। ਇਹਨੇ ਸਾਡੇ ਸਰਦਾਰ ਕੁਲਵੰਤ ਸਿੰਘ ਜੀ ਗੁੱਡੋ ਅੰਕਲ ਜੀ, ਉਹਨਾਂ ਨੂੰ ਅਸੀਂ ਫਤਿਹ ਵੀ ਬੁਲਾਉਣੇ ਆ, ਬੜੇ ਚੰਗੇ ਇਨਸਾਨ ਨੇ। ਜਦੋਂ ਕਿਉਂਕਿ ਸਮਾਜ ਸੇਵੀ ਕੰਮਾਂ ਦੀ ਗੱਲ ਰਾੜਾ ਸਾਹਿਬ ਇਲਾਕੇ ਦੀ ਹੁੰਦੀ ਹੈ ਤੇ ਨਾਮ ਪਹਿਲੇ ਪੰਨਿਆਂ ਤੇ ਵੱਖੋ ਵੱਖਰੀਆਂ ਸੁਰਖੀਆਂ ਦੇ ਵਿੱਚ ਆ ਜਾਂਦਾ। ਸਰਦਾਰ ਕੁਲਵੰਤ ਸਿੰਘ ਜੀ ਗੁੱਡੋ ਸਾਹਿਬ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਇੱਕ ਰੀਬਨ ਜਿਨ੍ਹਾਂ ਨੇ ਆਪਣੇ ਮੁਬਾਰਕ ਹੱਥਾਂ ਦੇ ਨਾਲ ਰੀਬਨ ਕੱਟਣਾ ਹੈ ਕਿ ਤੁਸੀਂ ਘਰ ਸਾਡੇ ਆਏ, ਅਸੀਂ ਫੁੱਲ ਜਾ ਸਮਾਏ, ਸਾਡੇ ਦਰ ਤਸ਼ਰੀਫ ਲਿਆਇਆਂ ਨੂੰ, ਕਿ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਜੀ ਆਇਆਂ ਨੂੰ ਮੋਸਟ welcome. ਜਿਹਨੇ ਵੀ ਨਾਲ ਉਹਨਾਂ ਦੇ ਮਿੱਤਰ ਪਿਆਰੇ ਪੁੱਜੇ ਹੋਏ ਨੇ, ਸਰਜੀਤ ਸਿੰਘ ਜੀ ਭੋਲੂ ਤੇ ਨਾਲ ਬਿੰਦਰ ਵੀਰ, ਨਾਲ ਲੱਕੀ ਸਾਡਾ ਵੀਰ ਸਾਊਂਡ ਸਰਵਿਸ, ਹੋਰ ਸਾਰੇ ਵੀਰ ਸਾਡੇ ਬਾਈ ਜੀ ਸਰ ਨੂੰ ਬੇਨਤੀ, ਮੈਂ ਧੀਮਾਨ ਸੇਠਰੀਆਂ ਨੂੰ ਬੇਨਤੀ ਕਰਦਾ ਅੱਗੇ ਆ ਜਾਣ, ਇਧਰਲੇ ਪਾਸੇ ਅੱਗੇ ਆ ਜਾਣ ਜੀ, ਕਿਉਂਕਿ ਰੀਬਨ ਕੱਟਣ ਦੇ ਵਿੱਚ ਆਪਾਂ ਪੰਜਾਬ ਦੀਆਂ ਧੀਆਂ ਨੂੰ ਵੀ ਲਵਾਂਗੇ, ਜਿਨ੍ਹਾਂ ਨੇ ਆਪਣੇ ਮਾਤਾ ਪਿਤਾ ਦਾ ਨਾਮ ਕੁੱਲ ਦੁਨੀਆ ਦੇ ਵਿੱਚ ਮਸ਼ਹੂਰ ਕੀਤਾ। ਸਾਡੇ ਸਹਿਯੋਗੀ ਸੱਜਣਾ ਦੇ ਵਿੱਚ ਖਜ਼ਾਨ ਸਿੰਘ ਜੀ ਪੱਪੂ ਕੈਨੇਡਾ, ਗੁਰਦੀਪ ਸਿੰਘ ਜੀ ਠੋਲੀ ਕੈਨੇਡਾ ਪੰਚ ਸਾਹਿਬ, ਨਾਲ ਲਾਲੀ ਕੈਨੇਡਾ ਸਾਡਾ ਵੀਰ ਸਮੇਂ-ਸਮੇਂ ਦੇ ਨਾਲ ਪਿੰਡ ਦੀਆਂ ਧਾਰਮਿਕ ਸਥਾਨਾਂ ਦੇ ਲਈ ਬਹੁਤ ਵੱਡੇ ਯੋਗਦਾਨ ਹੁੰਦੇ ਨੇ। ਸਰਪੰਚ ਹਰਟਹਿਲ ਸਿੰਘ ਜੀ, ਸੂਬੇਦਾਰ ਬਲਜਿੰਦਰ ਸਿੰਘ ਜੀ ਪੰਚ ਸਾਹਿਬ, ਦਦਾਰ ਸਿੰਘ ਜੀ ਪੰਚ, ਹਰਪਾਲ ਸਿੰਘ ਜੀ ਪਾਲਾ ਬਾਈ, ਬਾਲੀਵੁੱਡ ਸਟੂਡੀਓ ਸਾਡਾ ਸੋਨੀ ਬਾਈ, ਭੁਪਿੰਦਰ ਸਿੰਘ ਜੀ ਡੀਜੇ ਸਾਊਂਡ ਲੱਕੀ ਬਾਈ, ਬਹੁਤ ਪਿਆਰੀ ਸਾਊਂਡ ਆ ਵੀਰ ਦੇ। ਦਿਲਬਾਗ ਸਿੰਘ ਜੀ ਸਾਡੇ ਪੰਚ ਸਾਹਿਬ, ਗੁਰਪ੍ਰੀਤ ਸਿੰਘ ਜੀ ਪੰਚ, ਕੁਲਦੀਪ ਕੌਰ ਪੰਚ, ਸੁਰਿੰਦਰ ਕੌਰ ਪੰਚ, ਦਵਿੰਦਰ ਸਿੰਘ ਜੀ ਪੱਤਰਕਾਰ ਸਾਹਿਬ, ਮੇਰਾ ਬਹੁਤ ਪਿਆਰਾ ਵੀਰ ਸਰਜੀਤ ਸਿੰਘ ਜੀ ਭੋਲੋ, ਇਸ ਨਗਰ ਦਾ ਮਹਾਨ ਚੋਟੀ ਦਾ ਲਿਖਾਰੀ, ਵੱਖੋ ਵੱਖਰੇ ਕਬੱਡੀ ਕੱਪਾਂ ਦੇ ਵੀਰ ਦੇ ਸ਼ੇਰ ਬੋਲੇ ਜਾਂਦੇ ਆ। ਉੱਥੇ ਹਰਪ੍ਰੀਤ ਸਿੰਘ ਜੀ ਭਾਈ ਕਨ੍ਹਈਆ ਸੇਵਾ ਸੁਸਾਇਟੀ, ਨੰਬਰਦਾਰ ਕਰਮਜੀਤ ਸਿੰਘ ਜੀ, ਸਾਬਕਾ ਪੰਚ ਬਬਲਜੀਤ ਕੌਰ ਸਾਡੀ ਭੈਣ, ਜਿਨ੍ਹਾਂ ਨੇ ਛੋਟੇ ਇਹਨਾਂ ਬੱਚਿਆਂ ਨੂੰ ਸ਼ਿੰਗਾਰਿਆ ਬੜੇ ਵਧੀਆ ਤਰੀਕੇ ਦੇ ਨਾਲ। ਉੱਥੇ ਮਾਸਟਰ ਹਰਬੰਸ ਸਿੰਘ ਜੀ ਤੇ ਨਾਲ ਰੀਬਨ ਕੱਟਣ ਦੀ ਜਿਹੜੀ ਰਸਮ ਆਪਣੇ ਮੁਬਾਰਕ ਹੱਥਾਂ ਦੇ ਨਾਲ ਸਰਦਾਰ ਕੁਲਵੰਤ ਸਿੰਘ ਜੀ ਗੋਡੋ ਘੁੜਾਣੀ ਸਾਹਿਬ, ਉੱਘੇ ਸਮਾਜ ਸੇਵੀ ਨੇ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਇੱਕ ਰੀਬਨ ਕੱਟਿਆ ਜਾਵੇਗਾ। ਉਸ ਤੋਂ ਬਾਅਦ ਲਗਾਤਾਰ ਦੋ ਤਿੰਨ ਘੰਟੇ ਦਾ ਜਿੱਦਾਂ ਵੀ ਪ੍ਰੋਗਰਾਮ ਚੱਲੇਗਾ, ਸੁੰਦਰ ਸੁੰਦਰ ਜਿਹੜੀਆਂ ਬੋਲੀਆਂ ਪੈਣਗੀਆਂ, ਭੰਗੜੇ ਪੈਣਗੇ, ਅੱਜ ਨੱਚ ਟੱਪ ਕੇ ਹਾਜ਼ਰੀ ਲਾਵਾਂਗੇ ਪਿੰਡ ਧੌਲ ਖੁਰਦ ਦੀ ਧਰਤੀ, ਕਿਉਂਕਿ ਧੌਲ ਕਲਾਂ ਇਕੱਠੇ ਦੇ ਪਿੰਡ ਨੇ। ਮੈਂ ਬਿੰਦਰ ਵੀਰ ਨੂੰ ਬੇਨਤੀ ਕਰਾਂਗਾ ਵੀ ਰੀਬਨ ਕੱਟਿਆ ਜਾਵੇ ਤਾਂ ਜੋ ਆਪਾਂ ਤਾੜੀਆਂ ਦੇ ਨਾਲ। ਵਾਹ ਜੀ ਵਾਹ, ਸਾਡੇ ਕਿਉਂਕਿ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਚਰਨਾਂ ਦੀ ਚੱਪਾ ਚੱਪਾ ਸ਼ੋਭ ਪ੍ਰਾਪਤ ਧਰਤੀ ਹੈ ਕਿ ਬਾਜਾਂ ਵਾਲਿਆ ਆਨੰਦਪੁਰ ਛੱਡ ਦਿੱਤਾ, ਬਾਜ ਕਿਸੇ ਪਾਸੇ ਤੇ ਘੋੜਾ ਕਿਸੇ ਪਾਸੇ, ਬੜਾ ਖੂਨ ਡੋਲ੍ਹਿਆ ਇਸ ਦੇਸ਼ ਲਈ, ਥੋੜਾ ਕਿਸੇ ਪਾਸੇ ਤੇ ਥੋੜਾ ਕਿਸੇ।